ਉਹ ਭਰਤੀਆਂ ਹੈਗੀਆਂ ਸਾਰੀਆਂ ਪਿਛਲੀ ਸਰਕਾਰ ਵੇਲੇ ਦੀਆਂ ਭਰਤੀਆਂ। ਕੋਈ ਇਹਨਾਂ ਨੇ ਭਰਤੀ ਹਲੇ ਐਜੂਕੇਸ਼ਨ ਡਿਪਾਰਟਮੈਂਟ 'ਚ ਕੋਈ ਹਲੇ ਤੱਕ ਭਰਤੀ ਨਹੀਂ ਆਈ, ਜਦੋਂ ਕਿ ਇਹਨਾਂ ਦੀ ਸਰਕਾਰ ਸੀ ਜਿਹੜੀ ਸਿੱਖਿਆ ਤੇ ਸਿਹਤ ਦੇ ਨਾਮ ਤੇ ਆਈ ਸੀਗੀ।
ਸਾਨੂੰ ਕਿਹਾ ਗਿਆ ਸੀਗਾ ਵੀ ਜਦੋਂ ਸਾਡੀ ਸਰਕਾਰ ਬਣ ਗਈ, ਸਭ ਤੋਂ ਪਹਿਲਾਂ ਜਿਹੜਾ ਹਰਾ ਪੈਨ ਆ ਉਹ ਬੇਰੁਜ਼ਗਾਰਾਂ ਵਾਸਤੇ ਚੱਲੂਗਾ। ਪਰ ਅਸੀਂ 3 ਸਾਲਾਂ ਤੋਂ ਜਿਵੇਂ ਪਹਿਲਾਂ ਦੀਆਂ ਸਰਕਾਰਾਂ ਦੇ ਵਿੱਚ ਬੇਰੁਜ਼ਗਾਰ ਸੀਗੇ, ਹੁਣ ਵੀ ਅਸੀਂ ਬੇਰੁਜ਼ਗਾਰ ਦੇ ਬੇਰੁਜ਼ਗਾਰ ਹੀ ਹਾਂ। ਸੀਐਮ ਸਾਹਿਬ ਜੀ ਸਿਰਫ ਔਫਰ ਲੈਟਰ ਹੀ ਵੰਡਦੇ ਆ, ਪਰ ਉਹ ਇਹ ਨਹੀਂ ਵੇਖਦੇ ਵੀ ਜਿਨ੍ਹਾਂ ਨੂੰ ਔਫਰ ਲੈਟਰ ਉਹਨਾਂ ਨੇ ਦਿੱਤੇ ਆ, ਕੀ ਉਹ ਨੌਕਰੀਆਂ ਤੇ ਪਹੁੰਚ ਗਏ ਆ ਕਿ ਨਹੀਂ ਪਹੁੰਚੇਗੇ। ਸਾਡੇ ਕੋਲੇ ਸਿਰਫ ਤੇ ਸਿਰਫ ਜੀ ਜੁਆਇਨਿੰਗ ਲੈਟਰ ਰਹਿ ਗਏ ਤੇ ਸਾਨੂੰ 2 ਸਾਲ ਹੋ ਗਏ, ਅਸੀਂ ਬਾਹਰ ਉਸੇ ਤਰ੍ਹਾਂ ਹੀ ਫਿਰ ਰਹੇ ਹਾਂ ਬੇਰੁਜ਼ਗਾਰਾਂ ਦੇ ਵਾਂਗ।
ਮੇਰੀ MA, BEd, MPhil, PhD ਕਰ ਰਿਹਾ JRF net.
ਅੱਛਾ, ਤੇ ਤਾਂ ਕੋਈ ਭਰਤੀ ਆਈ ਆ ਜਾਂ ਨਹੀਂ ਆਈਗੀ 3 ਸਾਲਾਂ ਦੇ ਦੌਰਾਨ? ਇਹ ਸਾਥੀ ਤੁਹਾਡੇ ਕਹਿ ਰਹੇ ਹੈਗੇ ਹਾਲ ਤੱਕ ਭਰਤੀ ਨਹੀਂ ਆਈ ਜੀ। ਭਰਤੀ ਉਹ ਤਾਂ ਕਹਿ ਰਹੇ 50,000 ਭਰਤੀਆਂ ਆ ਗਈਆਂ।
ਦੇਖੋ ਜੀ, ਭਰਤੀ ਨਵੀਂ ਸਰਕਾਰ 'ਚ ਐਜੂਕੇਸ਼ਨ ਡਿਪਾਰਟਮੈਂਟ 'ਚ ਕੋਈ ਨਹੀਂ ਆਈ, ਇਕੱਲੀ ਪੰਜਾਬ ਪੁਲਿਸ 'ਚ ਭਰਤੀਆਂ ਆ ਰਹੀਆਂ।
ਇਹਨਾਂ ਨੇ ਸੋਸ਼ਲ ਮੀਡੀਆ ਤੇ ਸਿੱਖਿਆ ਕ੍ਰਾਂਤੀ ਦੇ ਨਾਮ ਤੇ ਨੇਰੀਆਂ ਲਿਆਂਦੀਆਂ ਹੋਈਆਂ। ਸਕੂਲਾਂ 'ਚ ਟੀਚਰ ਹੈ ਨਹੀਂ, ਸਭ ਬਹੁਤ ਸਾਰੇ ਸਕੂਲ ਆ ਜਿਨ੍ਹਾਂ 'ਚ ਹੈੱਡਮਾਸਟਰਾਂ ਦੀ ਵੀ ਘਾਟ ਆ। ਆਪਾਂ ਪਿਛਲੇ ਦਿਨੀ ਸੋਸ਼ਲ ਮੀਡੀਆ ਤੇ ਵੇਖਿਆ ਵੀ ਕਿੰਨਾ ਰੌਲਾ ਪਿਆ ਇਸ ਗੱਲ ਨੂੰ ਲੈ ਕੇ ਵੀ ਕਿੰਨੇ ਸਕੂਲਾਂ 'ਚ ਹੈੱਡਮਾਸਟਰ ਹੈ ਨਹੀਂਗੇ।
ਸਿੱਖਿਆ ਮਹਿਕਮੇ 'ਚ, ਹੈਲਥ ਮਹਿਕਮੇ 'ਚ, ਕਿਸੇ 'ਚ ਵੀ ਇੱਕ ਵੀ ਸਿੰਗਲ ਵੀ ਪੋਸਟ ਸਾਨੂੰ ਕੱਢੀ ਵਿਖਾ ਦੇਣਾ, ਇਸ਼ਤਿਹਾਰ ਵਿਖਾ ਦੇਣਾ, ਅਸੀਂ ਆਪਣਾ ਜਿਹੜਾ ਸੰਘਰਸ਼ ਹੈ ਇੱਥੇ ਫੁੱਲ ਸਟਾਪ ਲਾ ਦਾਂਗੇ। ਇੱਕ ਵੀ ਭਰਤੀ ਨਹੀਂ ਕੱਢੀ ਇਹਨਾਂ ਨੇ। ਹਾਂਜੀ।
ਪ੍ਰੋਫੈਸਰਾਂ ਦੀ ਭਰਤੀ ਪਿਛਲੇ ਦਿਨੀ ਸੁਪਰੀਮ ਕੋਰਟ ਵੱਲੋਂ ਰੱਦ ਕਰ ਦਿੱਤੀ ਗਈ। 5994 ਭਰਤੀ ਆ ਜਿਹੜੀ ਉਹ ਹਾਲ ਤੀਕ ਕੋਰਟ ਦੇ ਵਿੱਚ ਲਟਕ ਰਹੀ ਹੈਗੀ ਆ, ਉਹਦੇ ਵਿੱਚੋਂ 2300 ਦੇ ਕਰੀਬ ਹੀ ਆ ਜਿਹੜਾ ਉਹ ਲੱਗੇ ਆ। ਇਸ ਤੋਂ ਬਿਨਾਂ ਜਿਹੜੀ ਆ 300 ਦੇ ਪਲੱਸ ਲੈਕਚਰਰਾਂ ਦੀ ਭਰਤੀ ਸੀਗੀ, ਉਹ ਵੀ ਰੱਦ ਕਰ ਦਿੱਤੀ ਗਈ। 2022 ਦੇ ਵਿੱਚ ਪੰਜਾਬ ਦੇ ਲੋਕਾਂ ਨੇ ਇੱਕ ਬਦਲਾਅ ਵਾਲੀ ਸਰਕਾਰ ਆ ਜਿਹੜੀ ਉਹ ਚੁਣੀ ਤੇ ਬੇਰੁਜ਼ਗਾਰਾਂ ਨੂੰ ਇੱਕ ਆਸ ਜਾਗੀ ਕਿ ਉਹਨਾਂ ਲਈ ਹਰਾ ਪੈਨ ਆ ਜਿਹੜਾ ਉਹ ਚੱਲੂਗਾ। ਭਾਵੇਂ ਵੱਡੇ ਵੱਡੇ ਫਲੈਕਸ ਬੋਰਡ ਇਹ ਲੱਗੇ ਹੋਏ ਆ ਕਿ ਪੰਜਾਬ ਦੇ ਵਿੱਚ 50,000 ਤੋਂ ਪਲੱਸ ਨੌਕਰੀਆਂ ਜਿਹੜੀਆਂ ਉਹ ਬੇਰੁਜ਼ਗਾਰਾਂ ਨੂੰ ਦਿੱਤੀਆਂ ਜਾ ਚੁੱਕੀਆਂ, ਪਰ ਤੁਹਾਨੂੰ ਦੱਸ ਦਈਏ ਕਿ ਬੇਰੁਜ਼ਗਾਰ ਇਹਨਾਂ 3 ਸਾਲਾਂ ਦੇ ਵਕਫੇ ਦੇ ਦੌਰਾਨ ਆ ਜਿਹੜਾ ਹਲੇ ਵੀ ਸੰਘਰਸ਼ ਦੇ ਰਾਹਾਂ ਦੇ ਉੱਤੇ ਆ ਤੇ ਇਹਨਾਂ ਬੇਰੁਜ਼ਗਾਰਾਂ ਦੀ ਕੋਈ ਵੀ ਸਾਰ ਨਹੀਂ ਲਈ ਜਾ ਰਹੀ ਕਿ ਹਾਲ ਤੀਕ ਸਾਡੇ ਮੁੱਖ ਮੰਤਰੀ ਸਾਹਿਬ ਉਹਨਾਂ ਵੱਲੋਂ ਇਹਨਾਂ ਬੇਰੁਜ਼ਗਾਰਾਂ ਦੇ ਨਾਲ ਇੱਕ ਵੀ ਮੀਟਿੰਗ ਨਹੀਂ ਕੀਤੀ ਗਈਗੀ। ਮੰਗ ਮਸਲਾ ਦਾ ਉਹਨਾਂ ਦਾ ਹੱਲ ਆ ਜਿਹੜਾ ਉਹ ਕੀ ਹੋਣਾ ਹੈਗਾ। ਅੱਜ ਇਸ ਟਾਈਮ ਅਸੀਂ ਮਿਊਨਿਸਪਲ ਪਾਰਕ ਕੋਟਕਪੂਰਾ ਖੜੇ ਹੋਏ ਆ। ਇੱਥੇ ਬੇਰੁਜ਼ਗਾਰਾਂ ਨੇ ਇਕੱਤਰ ਹੋ ਕੇ ਇੱਕ ਮੀਟਿੰਗ ਕੀਤੀ ਆ। ਤੁਹਾਨੂੰ ਦੱਸ ਦਈਏ ਕਿ ਬੇਰੁਜ਼ਗਾਰ ਸਾਂਝਾ ਮੋਰਚਾ ਦੇ ਅਧੀਨ, ਜਿਸ ਵਿੱਚ ਵੱਖ-ਵੱਖ ਜਥੇਬੰਦੀਆਂ, ਬੀਐਡ ਟੈਟ ਪਾਸ ਯੂਨੀਅਨ, Art and craft multipurpose health worker union ਤੇ ਹੋਰ ਜਥੇਬੰਦੀਆਂ ਇਸ ਦੇ ਵਿੱਚ ਸ਼ਾਮਲ ਆ। ਉਹਨਾਂ ਵੱਲੋਂ ਆ ਜਿਹੜਾ ਇਹ ਅੱਜ ਮੀਟਿੰਗ ਕੀਤੀ ਗਈ ਆ ਤੇ ਆਉਣ ਵਾਲੇ ਸਮੇਂ ਦੇ ਵਿੱਚ ਜੋ ਵੀ ਸੰਘਰਸ਼ ਕੀਤੇ ਜਾਣਗੇ, ਉਸ ਸੰਬੰਧੀ ਜਿਹੜੀ ਉਹ ਰੂਪਰੇਖਾ ਵੀ ਉਲੀਕੀ ਗਈ ਤੇ ਜਥੇਬੰਦੀ ਇੱਕ ਢਾਂਚੇ ਨੂੰ ਆ ਜਿਹੜਾ ਉਹ ਮਜ਼ਬੂਤ ਕਰਨ ਦੇ ਲਈ ਵਿਚਾਰ ਚਰਚਾ ਜਿਹੜੀ ਉਹ ਕੀਤੀ ਗਈ। ਇਹਨਾਂ ਬੇਰੁਜ਼ਗਾਰਾਂ ਦੀਆਂ ਕੀ ਮੰਗਾਂ ਨੇ, ਕਿਹੜੀਆਂ-ਕਿਹੜੀਆਂ ਸਮੱਸਿਆਵਾਂ ਨੇ? ਵੱਡਾ ਤਬਕਾ ਹੈਗਾ ਇਹ ਵੀ ਬੇਰੁਜ਼ਗਾਰਾਂ ਦਾ, 3 ਸਾਲਾਂ ਦੇ ਵਕਫੇ ਦੇ ਦੌਰਾਨ ਹਾਲ ਤੀਕ ਕੋਈ ਭਰਤੀ ਨਹੀਂ ਆਈਗੀ। ਆਪਾਂ ਇਹਨਾਂ ਦੇ ਨਾਲ ਗੱਲਬਾਤ ਕਰਾਂਗੇ। ਸਤਿ ਸ਼੍ਰੀ ਅਕਾਲ ਬਾਈ ਜੀ।
ਸਤਿ ਸ਼੍ਰੀ ਅਕਾਲ ਜੀ।
ਅੱਛਾ ਬਾਈ ਜੀ, ਕੀ ਨਾਮ ਆ ਜੀ?
ਮੇਰਾ ਨਾਮ ਗਗਨਦੀਪ ਸਿੰਘ ਹੈ ਜੀ।
ਜੀ। ਅੱਛਾ ਬਾਈ ਜੀ, ਕਿਹੜੇ ਮੰਗਾਂ ਮਸਲਿਆਂ ਨੂੰ ਲੈ ਕੇ ਆ ਜਿਹੜਾ ਅੱਜ ਤੁਸੀਂ ਇਕੱਠੇ ਹੋਏ ਹੋ, ਬੇਰੁਜ਼ਗਾਰ ਸਾਂਝਾ ਮੋਰਚਾ ਬਣਿਆ ਹੈ?
ਸਾਡੀਆਂ ਜੀ ਸਰਕਾਰ ਦੇ ਸਾਹਮਣੇ ਸਿਰਫ ਤੇ ਸਿਰਫ ਇਹੀ ਮੰਗਾਂ ਹੈਗੀਆਂ, ਜਿਵੇਂ ਕਿ ਪਿਛਲੇ 3 ਸਾਲ ਤੋਂ ਸਰਕਾਰ ਨੂੰ ਬਣੇ ਦਾ ਸਮਾਂ ਹੋ ਗਿਆ ਹੈਗਾ, ਪਰ ਸਰਕਾਰ ਇਸ ਗੱਲ ਤੇ ਬਣ ਕੇ ਆਈ ਸੀ ਵੀ ਅਸੀਂ ਸਿੱਖਿਆ ਨੂੰ ਹੋਰ ਬਿਹਤਰ ਬਣਾਵਾਂਗੇ, ਪਰ ਸਾਡੇ ਮਹਿਕਮੇ ਦੇ ਵਿੱਚ ਸਰਕਾਰ ਨੇ ਪਿਛਲੇ 3 ਸਾਲਾਂ ਤੋਂ ਇੱਕ ਭਰਤੀ ਵੀ ਜਿਹੜੀ ਉਹ ਨਹੀਂ ਕੀਤੀ ਗਈ ਹਾਲੇ ਤੱਕ। ਸਾਨੂੰ ਕਿਹਾ ਗਿਆ ਸੀਗਾ ਵੀ ਜਦੋਂ ਸਾਡੀ ਸਰਕਾਰ ਬਣ ਗਈ, ਸਭ ਤੋਂ ਪਹਿਲਾਂ ਜਿਹੜਾ ਹਰਾ ਪੈਨ ਆ ਉਹ ਬੇਰੁਜ਼ਗਾਰਾਂ ਵਾਸਤੇ ਚੱਲੂਗਾ, ਪਰ ਅਸੀਂ 3 ਸਾਲਾਂ ਤੋਂ ਜਿਵੇਂ ਪਹਿਲਾਂ ਦੀਆਂ ਸਰਕਾਰਾਂ ਦੇ ਵਿੱਚ ਬੇਰੁਜ਼ਗਾਰ ਸੀਗੇ, ਹੁਣ ਵੀ ਅਸੀਂ ਬੇਰੁਜ਼ਗਾਰ ਦੇ ਬੇਰੁਜ਼ਗਾਰ ਹੀ ਹਾਂ। ਇੱਕ ਵੀ ਭਰਤੀ ਇਸ ਆਮ ਆਦਮੀ ਪਾਰਟੀ ਦੀ ਸਰਕਾਰ ਨੇ ਹਾਲੇ ਤੱਕ ਸਿੱਖਿਆ ਮਹਿਕਮੇ ਦੇ ਵਿੱਚ ਇੱਕ ਵੀ ਭਰਤੀ ਆ ਜਿਹੜੀ ਉਹ ਨਹੀਂ ਕੀਤੀ। ਪੁਰਾਣੀਆਂ ਭਰਤੀਆਂ ਦੇ ਇਸ਼ਤਿਹਾਰ ਆ ਜੋ ਪਿਛਲੀਆਂ ਸਰਕਾਰਾਂ ਦੇ ਕੱਢੇ ਗਏ ਸੀ, ਉਹਨਾਂ ਨੂੰ ਪੂਰਾ ਕਰਕੇ ਹੀ ਇਹ ਆਪਦੀ ਜਿਹੜੀ ਵਾਹ ਵਾਹੀ ਆ ਉਹ ਖੱਟ ਰਹੀ ਆ। ਕਹਿ ਰਹੇ ਆ ਵੀ ਅਸੀਂ ਇੰਨੇ ਜਿਹੜੇ ਨੌਕਰੀਆਂ ਉਹ ਦੇ ਚੁੱਕੇ ਆ, ਪਰ ਹਾਲੇ ਤੱਕ ਸਿੱਖਿਆ ਮਹਿਕਮੇ ਦੇ ਵਿੱਚ ਇੱਕ ਵੀ ਭਰਤੀ ਇਹਨਾਂ ਵੱਲੋਂ ਨਹੀਂ ਦਿੱਤੀ ਗਈ।
ਅੱਛਾ ਬਾਈ ਗਗਨ ਜੀ, ਇੱਕ ਗੱਲ ਇਹ ਵੀ ਹੈਗੀ ਆ ਕਿ ਸਰਕਾਰ ਵੱਲੋਂ ਇਹ ਦਾਅਵਾ ਕੀਤਾ ਜਾ ਰਿਹਾ, ਹੁਣ ਤਾਂ ਕਹਿੰਦੇ ਵੀ ਸੀਐਮ ਭਗਵੰਤ ਮਾਨ ਖੁਦ ਔਫਰ ਲੈਟਰ ਵੰਡ ਰਹੇ ਹੈਗੇ, 50,000 ਤੋਂ ਪਲੱਸ ਨੌਕਰੀਆਂ ਦਿੱਤੀਆਂ।
ਸੀਐਮ ਸਾਹਿਬ ਜੀ ਸਿਰਫ ਔਫਰ ਲੈਟਰ ਹੀ ਵੰਡਦੇ ਆ, ਪਰ ਉਹ ਇਹ ਨਹੀਂ ਵੇਖਦੇ ਵੀ ਜਿਨ੍ਹਾਂ ਨੂੰ ਔਫਰ ਲੈਟਰ ਉਹਨਾਂ ਨੇ ਦਿੱਤੇ ਆ, ਕੀ ਉਹ ਨੌਕਰੀਆਂ ਤੇ ਪਹੁੰਚ ਗਏ ਆ ਕਿ ਨਹੀਂ ਪਹੁੰਚੇਗੇ। ਮੈਂ ਤੁਹਾਨੂੰ ਜਿਵੇਂ ਕਿ ਮੈਂ ਆਪਦੀ ਹੀ ਗੱਲ ਕਰਾਂ, ਮੈਨੂੰ 4161 ਮਾਸਟਰ ਕੇਡਰ ਦੀ ਭਰਤੀ ਆਈ ਸੀ, ਜੋ ਕਾਂਗਰਸ ਸਰਕਾਰ ਦੀ ਭਰਤੀ ਸੀਗੀ, ਤੇ ਉਹਦੇ ਵਿੱਚ ਮੈਂ ਆਪਦੀ ਮਿਹਨਤ ਸਦਕਾ 4161 ਪੰਜਾਬੀ ਮਾਸਟਰ ਕੇਡਰ ਦੇ ਵਿੱਚ ਨੰਬਰ ਪਵਾਇਆ ਸੀਗਾ। ਮੈਨੂੰ 5 ਜਨਵਰੀ ਨੂੰ 2022 ਦੇ ਵਿੱਚ ਸਿੱਖਿਆ ਮੰਤਰੀ ਵੱਲੋਂ ਜਿਹੜਾ ਜੁਆਇਨਿੰਗ ਲੈਟਰ ਆ ਜਿਹੜਾ ਦਿੱਤਾ ਗਿਆ, ਸਾਡਾ ਮੈਡੀਕਲ ਕਰਵਾ ਲਿਆ ਗਿਆ ਤੇ ਸਾਨੂੰ ਹਫ਼ਤੇ ਦੇ ਵਿੱਚ ਕਿਹਾ ਗਿਆ ਕਿ ਤੁਹਾਨੂੰ ਸਕੂਲ ਦੇ ਵਿੱਚ ਭੇਜ ਦਿੱਤਾ ਜਾਊਗਾ। ਪਰ ਉਸ ਤੋਂ ਬਾਅਦ ਕੀ ਹੋਇਆ ਜੀ, ਪੇਪਰ ਦੇ ਵਿੱਚ ਸਰਕਾਰ ਦੀਆਂ ਨਲਾਇਕੀਆਂ ਕਰਕੇ ਕੁਝ ਕੁ ਗਲਤੀਆਂ ਸੀਗੀਆਂ, ਜਿਹਦਾ ਖਮਿਆਜਾ ਮੈਨੂੰ ਭੁਗਤਣਾ ਪਿਆ ਜਾਂ ਮੇਰੇ ਵਰਗੇ ਹੋਰ ਕਈ ਸਾਥੀਆਂ ਨੂੰ ਜਿਹੜਾ ਭੁਗਤਣਾ ਪਿਆ। ਸਾਡੇ ਕੋਲੇ ਸਿਰਫ ਤੇ ਸਿਰਫ ਜੀ ਜੁਆਇਨਿੰਗ ਲੈਟਰ ਰਹਿ ਗਏ ਤੇ ਸਾਨੂੰ 2 ਸਾਲ ਹੋ ਗਏ, ਅਸੀਂ ਬਾਹਰ ਉਸੇ ਤਰ੍ਹਾਂ ਹੀ ਫਿਰ ਰਹੇ ਹਾਂ ਬੇਰੁਜ਼ਗਾਰਾਂ ਦੇ ਵਾਂਗੂ।
ਜੀ। ਅੱਛਾ ਬਾਈ ਜੀ, ਤੁਹਾਡਾ ਕੀ ਨਾਮ ਆ ਬਾਈ?
ਮੇਰਾ ਨਾਮ ਬਸੰਤ ਸਿੰਘ ਹੈ।
ਅੱਛਾ, ਕੀ ਕੁਆਲੀਫਿਕੇਸ਼ਨ ਹੈ, ਇਸ ਟਾਈਮ ਕੀ ਕਰ ਰਹੇ ਹੋ?
ਮੇਰੀ ਐਮਏ ਬੀਐਡ, ਐਮਫਿਲ, ਪੀਐਚਡੀ ਕਰ ਰਿਹਾ, ਜੇਆਰਐਫ ਨੈਟ ਹੈ ਜੀ।
ਅੱਛਾ, ਤੇ ਤਾਂ ਕੋਈ ਭਰਤੀ ਆਈ ਆ ਜਾਂ ਨਹੀਂ ਆਈਗੀ 3 ਸਾਲਾਂ ਦੇ ਦੌਰਾਨ? ਇਹ ਸਾਥੀ ਤੁਹਾਡੇ ਕਹਿ ਰਹੇ ਹੈਗੇ ਕਿ ਹਾਲ ਤੱਕ ਭਰਤੀ ਨਹੀਂ ਆਈ ਜੀ। ਭਰਤੀ ਉਹ ਤਾਂ ਕਹਿ ਰਹੇ 50,000 ਭਰਤੀਆਂ ਆ ਗਈਆਂ।
ਦੇਖੋ ਜੀ, ਭਰਤੀ ਨਵੀਂ ਸਰਕਾਰ 'ਚ ਐਜੂਕੇਸ਼ਨ ਡਿਪਾਰਟਮੈਂਟ 'ਚ ਕੋਈ ਨਹੀਂ ਆਈ, ਇਕੱਲੀ ਪੰਜਾਬ ਪੁਲਿਸ 'ਚ ਭਰਤੀਆਂ ਆ ਰਹੀਆਂ। ਐਜੂਕੇਸ਼ਨ ਡਿਪਾਰਟਮੈਂਟ 'ਚ ਹਜੇ ਤੱਕ ਕੋਈ ਨਵੀਂ ਭਰਤੀ ਨਹੀਂ ਆਈ। ਪੁਰਾਣੀਆਂ ਭਰਤੀਆਂ ਜਿਹੜੀਆਂ ਉਹ ਜ਼ਰੂਰ ਕੰਪਲੀਟ ਹੋਈਆਂ, ਉਹਨਾਂ ਦੇ ਵਿੱਚੋਂ ਵੀ ਜਿਹੜੀ 1158 ਪ੍ਰੋਫੈਸਰਾਂ ਦੀ ਭਰਤੀ ਉਹ ਵੀ ਰੱਦ ਹੋ ਗਈ।
ਹੋਰ ਕੋਈ ਨਵੀਂ ਭਰਤੀ ਨਹੀਂ ਆਈ।
ਅੱਛਾ, ਪਿਛਲੇ ਸਮੇਂ ਦੇ ਦੌਰਾਨ ਲੈਕਚਰਾਰਾਂ ਦੀਆਂ ਵੀ ਭਰਤੀਆਂ ਆਈਆਂ, 300 ਦੇ ਲਗਭਗ ਲੈਕਚਰਾਰਾਂ ਦੀ ਭਰਤੀ ਆਈ ਸੀ, ਤੁਸੀਂ ਉਸ ਦੇ ਵਿੱਚ ਨਹੀਂ ਜੁਆਇਨ ਕੀਤਾ, ਉਹ ਅਪਲਾਈ ਕੀਤਾਗਾ?
ਉਹਦੇ ਵਿੱਚ ਜੀ ਸਾਡੇ ਸਬਜੈਕਟ ਜੀ, ਮੇਰਾ ਪੰਜਾਬੀ ਸਬਜੈਕਟ ਆ, ਪੰਜਾਬੀ ਦੀ ਪੋਸਟ ਹੀ ਨਹੀਂ ਸੀ, ਲੈਂਗੁਏਜ ਦੀ ਕਿਸੇ ਦੀ ਵੀ ਨਹੀਂ ਸੀ, ਨਾ ਹਿੰਦੀ ਦੀ, ਨਾ ਇੰਗਲਿਸ਼ ਦੀ, ਨਾ ਪੰਜਾਬੀ ਦੀ। ਉਹਦੇ ਵਿੱਚੋਂ ਜਿਹੜਾ ਸੀ ਉਹ ਇਸ਼ਤਿਹਾਰ ਗਲਤ ਸੀ, ਕੰਬੀਨੇਸ਼ਨ ਸਹੀ ਨਹੀਂ ਬਣ ਰਿਹਾ ਜੀ, ਤਾਂ ਕਰਕੇ ਇਹਨਾਂ ਨੇ ਕਿਹਾ ਵੀ ਅਸੀਂ ਇਸ਼ਤਿਹਾਰ ਵਾਪਸ ਲੈਂਦੇ ਹਾਂ, ਨਵਾਂ ਕੱਢਾਂਗੇ। 1.5 ਸਾਲ ਹੋ ਗਿਆ, ਕੋਈ ਨਵੀਂ ਪੋਸਟ ਜਾਰੀ ਨਹੀਂ ਕੀਤੀ ਹਜੇ।
ਅੱਛਾ, ਮਤਲਬ 1158 ਦੇ ਨਾਲ ਨਾਲ ਉਹ ਭਰਤੀ ਵੀ ਹੈ ਜਿਹੜੀ ਉਹ ਰੱਦ ਹੋ ਗਈ?
ਉਹ ਰੱਦ ਹੋ ਗਈ ਜੀ, ਹਜੇ ਤੱਕ ਨਵਾਂ ਨੋਟੀਫਿਕੇਸ਼ਨ ਕੋਈ ਨਹੀਂ ਆਇਆ ਜੀ।
ਅੱਛਾ, ਮਤਲਬ ਨੋਟੀਫਿਕੇਸ਼ਨ ਆਉਂਦੇ ਇਸ ਤੋਂ ਬਾਅਦ ਭਰਤੀਆਂ ਰੱਦ ਹੋ ਜਾਂਦੀਆਂ ਤੇ ਉਹਨਾਂ ਨੂੰ ਵੀ ਸਰਕਾਰ ਗਿਣਾਈ ਜਾਂਦੀ ਆ।
ਹਾਂਜੀ, ਉਹਨਾਂ ਨੂੰ ਹੀ ਗਿਣਾਈ ਜਾਂਦੀ ਹੈ, ਨਾਕਾਮੀ ਸਰਕਾਰ ਦੀ ਆ, ਭੁਗਤ ਬੇਰੁਜ਼ਗਾਰ ਹੈ ਜੀ।
ਜੀ। ਅੱਛਾ, ਤੁਹਾਡੀ ਕੀ ਕੁਆਲੀਫਿਕੇਸ਼ਨ ਹੈ, ਨਾਮ ਕੀ ਹੈ ਜੀ ਤੁਹਾਡਾ?
ਮੇਰਾ ਨਾਮ ਰੈਂਪਲ ਕੌਰ ਆ। ਮੈਂ MA BEd, NET, CTET ਤੇ PSTET ਤਿੰਨੇ ਮੇਰੇ ਉਹ ਕਲੀਅਰ ਆ।
ਅੱਛਾ, ਸਰਕਾਰ ਵੱਲੋਂ ਤਾਂ ਇਹ ਗੱਲ ਆਖੀ ਜਾ ਰਹੀ ਹੈਗੀ ਆ ਕਿ ਸਾਡਾ ਹਰਾ ਪੈਨ ਆ ਜਿਹੜਾ ਉਹ ਬੇਰੁਜ਼ਗਾਰਾਂ ਦੇ ਲਈ ਚੱਲੂਗਾ। ਇੰਨੀਆਂ ਡਿਗਰੀਆਂ, ਇੰਨੇ ਟੈਸਟ ਕਲੀਅਰ ਕੀਤੇ ਹੈਗੇ ਆ, ਤੁਹਾਨੂੰ ਹਾਲ ਤੀਕ ਨੌਕਰੀ ਨਾ ਮਿਲਣ ਦਾ ਕੀ ਕਾਰਨ ਮੰਨਦੇ ਹੋ?
ਹਾਲੇ ਤੱਕ ਨੌਕਰੀ ਮਿਲਣ ਦਾ, ਪਹਿਲਾਂ ਤਾਂ ਕੈਪਟਨ ਸਰਕਾਰ ਨੇ 5 ਸਾਲ ਕੋਈ ਭਰਤੀ ਨਹੀਂ ਕੀਤੀ ਤੇ ਉਸ ਤੋਂ ਬਾਅਦ ਜਦੋਂ ਭਰਤੀਆਂ ਕੀਤੀਆਂ, ਪਹਿਲਾਂ ਤਾਂ 3704 ਵਿੱਚ ਇੱਕ ਹਿੰਦੀ, ਪੰਜਾਬੀ ਤੇ SST ਦੀਆਂ ਬਹੁਤ ਹੀ ਘੱਟ ਪੋਸਟਾਂ ਸੀਗੀਆਂ। ਉਸ ਤੋਂ ਬਾਅਦ ਜਦੋਂ ਵੀ ਕਾਫੀ ਸਾਰਾ ਸੰਘਰਸ਼ ਕੀਤਾ ਤੇ ਜਾਂਦੇ ਵਕਤ ਚੋਣ ਜਾਬਤਾ ਲੱਗਣ ਤੋਂ ਥੋੜ੍ਹਾ ਟਾਈਮ ਹੀ ਪਹਿਲਾਂ, ਕੁਛ ਸਮਾਂ ਹੀ ਪਹਿਲਾਂ ਉਹਨਾਂ ਨੇ 4161 ਭਰਤੀ ਦਿੱਤੀ, ਜਿਹੜੇ ਵਿੱਚ ਕੀ ਆ ਭਗਵੰਤ ਮਾਨ ਸਰਕਾਰ ਨੇ ਪੇਪਰ ਲਿਆ ਤੇ ਉਹ ਪੇਪਰ 'ਚ ਵੀ ਬਹੁਤ ਸਾਰੀਆਂ ਪੰਜਾਬੀ 'ਚ ਖਾਮੀਆਂ ਸੀਗੀਆਂ ਤੇ ਉਹ ਭਰਤੀ 'ਚ ਵੀ ਵੈਸੇ ਤਾਂ ਸਿਰੇ ਲੱਗ ਚੁੱਕੀ ਆ ਤੇ ਉਸ ਤੋਂ ਬਾਅਦ ਇਹਨਾਂ ਨੇ ਆਪ ਇੱਕ ਵੀ ਕੋਈ ਸਿੰਗਲ ਪੋਸਟ ਨਹੀਂ ਕੱਢੀ 3 ਸਾਲਾਂ ਵਿੱਚ ਭਰਤੀ 'ਚ।
ਜੀ। ਅੱਛਾ, ਜਿਹੜੇ 50,000 ਗਿਣਾਏ ਜਾ ਰਹੇ, ਫਿਰ ਉਹ ਕਿਹੜੇ ਗਿਣਾਏ ਜਾ ਰਹੇ ਆ, ਕਿਹੜੇ ਉਹ ਅਧਿਆਪਕ ਹੈਗੇ ਆ ਜਾਂ ਕਿਹੜਾ ਤਬਕਾ ਹੈਗਾ? 20,000 ਤੋਂ ਪਲੱਸ ਤਾਂ ਇਹੀ ਕਹਿ ਰਹੇ ਹੈਗੇ, ਸਿੱਖਿਆ ਮੰਤਰੀ ਹਰਜੋਤ ਸਿੰਘ ਬੈਂਸ ਕਹਿ ਰਹੇ ਆ ਕਿ 20,000 ਤੋਂ ਪਲੱਸ ਤੁਹਾਡਾ ਮਹਿਕਮਾ ਐਜੂਕੇਸ਼ਨ ਦੇ ਨਾਲ ਸੰਬੰਧਿਤ ਆ। ਉਹ ਕਹਿੰਦੇ 20,000 ਤੋਂ ਪਲੱਸ ਤਾਂ ਅਸੀਂ ਐਜੂਕੇਸ਼ਨ ਦੇ ਵਿੱਚ ਹੀ ਭਰਤੀਆਂ ਦੇ ਦਿੱਤੀਆਂ। ਜੇ ਐਜੂਕੇਸ਼ਨ ਦੇ ਵਿੱਚ ਭਰਤੀਆਂ ਦਿੱਤੀਆਂ ਹੈਗੀਆਂ, ਤੁਹਾਡਾ ਨਾਮ ਕਿਉਂ ਨਹੀਂ ਆਇਆ ਕਿਸੇ ਭਰਤੀ ਚੋਂ?
ਨਹੀਂ ਜੀ, ਉਹਦੇ 'ਚ ਐਵੇਂ ਆ, ETT ਦੀ ਇੱਕ ਭਰਤੀ ਆ 6635, ਇੱਕ ਹੈਗੀ ਆ 5994 ਤੇ ਇੱਕ BEd TET pass ਦੀਆਂ 3704 ਆ ਤੇ 4161। ਉਹ ਭਰਤੀਆਂ ਹੈਗੀਆਂ ਸਾਰੀਆਂ ਪਿਛਲੀ ਸਰਕਾਰ ਵੇਲੇ ਦੀਆਂ ਭਰਤੀਆਂ। ਕੋਈ ਇਹਨਾਂ ਨੇ ਭਰਤੀ ਹਾਲੇ ਐਜੂਕੇਸ਼ਨ ਡਿਪਾਰਟਮੈਂਟ 'ਚ ਕੋਈ ਹਾਲੇ ਤੱਕ ਭਰਤੀ ਨਹੀਂ ਆਈ, ਜਦੋਂ ਕਿ ਇਹਨਾਂ ਦੀ ਸਰਕਾਰ ਸੀ ਜਿਹੜੀ ਸਿੱਖਿਆ ਤੇ ਸਿਹਤ ਦੇ ਨਾਮ ਤੇ ਆਈ ਸੀਗੀ ਤੇ ਹਾਲਾਂਕਿ ਇਹਨਾਂ ਨੇ ਸੋਸ਼ਲ ਮੀਡੀਆ ਤੇ ਸਿੱਖਿਆ ਕ੍ਰਾਂਤੀ ਦੇ ਨਾਮ ਤੇ ਨੇਰੀਆਂ ਲਿਆਂਦੀਆਂ ਹੋਈਆਂ। ਸਕੂਲਾਂ 'ਚ ਟੀਚਰ ਹੈ ਨਹੀਂ, ਬਹੁਤ ਸਾਰੇ ਸਕੂਲ ਆ ਜਿਨ੍ਹਾਂ 'ਚ ਹੈੱਡ ਮਾਸਟਰਾਂ ਦੀ ਵੀ ਘਾਟ ਆ। ਆਪਾਂ ਪਿਛਲੇ ਦਿਨੀ ਸੋਸ਼ਲ ਮੀਡੀਆ ਤੇ ਵੇਖਿਆ ਵੀ ਕਿੰਨਾ ਰੌਲਾ ਪਿਆ ਇਸ ਗੱਲ ਨੂੰ ਲੈ ਕੇ ਵੀ ਕਿੰਨੇ ਸਕੂਲਾਂ 'ਚ ਹੈੱਡ ਮਾਸਟਰ ਹੈ ਨਹੀਂਗੇ। ਠੀਕ ਆ, ਤੇ ਹਾਂਜੀ, 40% ਹੈ ਨਹੀਂਗੇ, ਜਿਹਦੇ ਕਰਕੇ ਫਿਰ ਵੀ ਇਹ ਸਕੂਲਾਂ 'ਚ ਸਿੱਖਿਆ ਕ੍ਰਾਂਤੀ, ਜਦੋਂ ਸਕੂਲਾਂ 'ਚ ਟੀਚਰ ਹੀ ਹੈ ਨਹੀਂ ਤੇ ਸਿੱਖਿਆ ਕ੍ਰਾਂਤੀ ਕਿਵੇਂ ਆ ਸਕਦੀ ਆ?
40% ਹੈ ਨਹੀਂ।
ਆਪਾਂ ਪੜ੍ਹੇ ਲਿਖੇ ਤਾਂ ਘੱਟੋ ਘੱਟ ਇਹ ਗੱਲ ਸਮਝ ਸਕਦੇ ਆ ਨਾ।
ਜੀ। ਅੱਛਾ ਬਾਈ ਜੀ, ਕੀ ਨਾਮ ਆ ਤੁਹਾਡਾ, ਕੀ ਨਾਮ ਆ ਜੀ?
ਮੇਰਾ ਨਾਮ ਜੀ ਗੁਰਮੇਲ ਸਿੰਘ ਹੈ। BEd TET pass ਮੇਰਾ ਹੈਗਾ ਤੇ ਮੈਂ ਹੁਣ ਸਾਂਝੇ ਮੋਰਚੇ ਵੱਲੋਂ ਕੰਮ ਕਰ ਰਿਹਾ ਗਾ ਤੇ 4 ਸਾਲ ਹੋ ਗਏ ਇਸ ਜਥੇਬੰਦੀ ਨਾਲ ਜੁੜਿਆ ਵਾਂ, ਤੇ ਅਸੀਂ ਬੜੇ ਦਾਅਵੇ ਨਾਲ ਕਹਿ ਸਕਦੇ ਹਾਂ ਵੀ ਆਹ ਸਰਕਾਰ 2022 ਚ ਆਈ ਸੀ, ਅਸੀਂ ਬੜੇ ਚਾਵਾਂ ਨਾਲ ਇਹਨਾਂ ਨੂੰ, ਜਿਹੜੇ ਬੇਰੁਜ਼ਗਾਰ ਸੀ, ਇਹਨਾਂ ਨੂੰ ਵੋਟਾਂ ਪਾਈਆਂ ਸੀ, ਤਾਂ ਜੋ ਕਿ ਭਗਵੰਤ ਮਾਨ ਜਿਵੇਂ ਕਹਿੰਦਾ ਸੀ ਵੀ ਜਿਹੜਾ ਹਰਾ ਪੈਨ ਹੈ ਆ ਬੇਰੁਜ਼ਗਾਰਾਂ ਲਈ ਚੱਲੂਗਾ। ਪਰ 3 ਸਾਲ ਤੋਂ ਸਿੱਖਿਆ ਮਹਿਕਮੇ 'ਚ, ਹੈਲਥ ਮਹਿਕਮੇ 'ਚ, ਕਿਸੇ 'ਚ ਵੀ ਇੱਕ ਵੀ ਸਿੰਗਲ ਵੀ ਪੋਸਟ ਸਾਨੂੰ ਕੱਢੀ ਵਿਖਾ ਦੇਣਾ, ਇਸ਼ਤਿਹਾਰ ਵਿਖਾ ਦੇਣਾ, ਅਸੀਂ ਆਪਣਾ ਜਿਹੜਾ ਸੰਘਰਸ਼ ਹੈ ਇੱਥੇ ਫੁੱਲ ਸਟਾਪ ਲਾ ਦਾਂਗੇ। ਇੱਕ ਵੀ ਭਰਤੀ ਨਹੀਂ ਕੱਢੀ ਇਹਨਾਂ ਨੇ। ਹਾਂਜੀ।
ਅੱਛਾ ਬਾਈ ਜੀ, ਇਹ ਦੱਸਿਓ ਕਿ ਤੁਹਾਡੀ ਕੀ ਕੁਆਲੀਫਿਕੇਸ਼ਨ ਹੈ?
ਮੇਰੀ ਬੀਐਡ, ਐਮਏ, ਟੈਟ ਪਾਸ ਹੈ ਜੀ।
ਅੱਛਾ, ਕਿੰਨੇ ਸਾਲਾਂ ਤੋਂ ਭਰਤੀਆਂ ਨੂੰ ਉਡੀਕ ਰਹੇ ਹੋ ਤੁਸੀਂ?
ਭਰਤੀ ਇੱਕ ਹੀ ਆਈ ਜੀ 41 ਘਾਟ, ਉਹ ਵੀ ਚੰਨੀ ਸਰਕਾਰ ਦੀ ਸੀ ਤੇ ਮੋਹਰ ਆਪਦੀ ਲਾਉਂਦੇ ਜੀ ਆਪ ਸਰਕਾਰ ਵਾਲੇ। ਉਸ ਤੋਂ ਬਾਅਦ ਕੋਈ ਭਰਤੀ ਨਹੀਂ ਆਈ।
ਅੱਛਾ, ਇਹ ਤਾਂ ਦਾਅਵਾ ਕਰ ਰਹੇ ਹੈਗੇ ਕਿ 50,000 ਤੋਂ ਪਲੱਸ ਭਰਤੀ ਕੱਢਤੀ ਅਸੀਂ।
ਉਹ ਕੋਈ ਹੋਰ ਡਿਪਾਰਟਮੈਂਟ ਹੋਣਗੇ ਜੀ, ਐਜੂਕੇਸ਼ਨ 'ਚ ਤਾਂ ਹੈ ਨਹੀਂ।
ਅੱਛਾ, ਸੋ ਦੋਸਤੋ, ਦੇਖ ਸਕਦੇ ਹੋ ਕਿ ਕਾਫੀ ਸਾਰੀਆਂ ਭਰਤੀਆਂ ਜਿੱਥੇ ਇਹ ਬੇਰੁਜ਼ਗਾਰਾਂ ਦਾ ਇਹ ਦਾਅਵਾ ਹੈਗਾ, ਉਹ ਕਹਿੰਦੇ ਵੀ ਅਸੀਂ ਆਪਦੇ ਸੰਘਰਸ਼ ਨੂੰ ਫੁੱਲ ਸਟਾਪ ਲਾ ਦਿਆਂਗੇ, ਇੱਥੇ ਹੀ ਰੋਕ ਦਿਆਂਗੇ। ਜੇ ਇਹ ਸਰਕਾਰ ਇਸ ਗੱਲ ਨੂੰ ਸਾਬਤ ਕਰ ਦੇ ਕਿ ਇੱਕ ਵੀ ਭਰਤੀ ਆ ਜਿਹੜੀ ਇਹ ਸਰਕਾਰ ਨੇ, ਇੱਕ ਵੀ ਇਸ਼ਤਿਹਾਰ ਆ ਜਿਹੜਾ ਇਹ ਸਰਕਾਰ ਦੇ ਕਾਰਜਕਾਲ ਦੇ ਦੌਰਾਨ ਆਇਆ ਹੈਗਾ। ਦੂਸਰੀ ਗੱਲ ਇਹ ਵੀ ਹੈਗੀ ਕਿ ਜਿਹੜੀਆਂ ਵੀ ਭਰਤੀਆਂ ਕੱਢੀਆਂ ਪਿਛਲੇ ਸਮੇਂ ਦੇ ਦੌਰਾਨ ਵੀ ਜੋ ਆਈਆਂ ਹੈਗੀਆਂ, ਉਹਨਾਂ ਦੇ ਵਿੱਚ ਪ੍ਰੋਫੈਸਰਾਂ ਦੀ ਭਰਤੀ ਪਿਛਲੇ ਦਿਨੀਂ ਸੁਪਰੀਮ ਕੋਰਟ ਵੱਲੋਂ ਰੱਦ ਕਰ ਦਿੱਤੀ ਗਈ। 5994 ਭਰਤੀ ਆ ਜਿਹੜੀ ਉਹ ਹਾਲ ਤੀਕ ਕੋਰਟ ਦੇ ਵਿੱਚ ਲਟਕ ਰਹੀ ਹੈਗੀ ਆ, ਉਹਦੇ ਵਿੱਚੋਂ 2300 ਦੇ ਕਰੀਬ ਹੀ ਆ ਜਿਹੜਾ ਉਹ ਲੱਗੇ ਆ। ਇਸ ਤੋਂ ਬਿਨਾਂ ਜਿਹੜੀ ਆ 300 ਦੇ ਪਲੱਸ ਲੈਕਚਰਰਾਂ ਦੀ ਭਰਤੀ ਸੀਗੀ, ਉਹ ਵੀ ਰੱਦ ਕਰ ਦਿੱਤੀ ਗਈ। ਹੋਰ ਕਈ ਭਰਤੀਆਂ ਜਿਹੜੀਆਂ ਆਈਆਂ ਪਿਛਲੀਆਂ ਸਰਕਾਰਾਂ ਨੇ ਕੱਢੀਆਂ, ਉਹ ਰੱਦ ਕਰ ਦਿੱਤੀਆਂ ਗਈਆਂ। ਸੋ ਇਹ ਸਰਕਾਰ ਦੇ ਕਾਰਜਕਾਲ ਦੇ ਦੌਰਾਨ ਸਿੱਟਾ ਇਹੀ ਨਿਕਲਦਾ ਕਿ ਹਰਾ ਪੈਨ ਤਾਂ ਚੱਲਿਆ ਹੈਗਾ, ਪਰ ਉਹ ਹਰਾ ਪੈਨ ਪੰਜਾਬ ਦੀ ਜਵਾਨੀ ਨੂੰ ਕੁਚਲਣ ਦੇ ਲਈ ਇਹਨਾਂ ਦਿਨਾਂ ਦੇ ਵਿੱਚ ਚੱਲ ਰਿਹਾ। ਨਜਾਇਜ਼ ਮੁਕਾਬਲੇ ਬਣਾ ਬਣਾ ਕੇ ਪੁਲਿਸ ਸਟੇਟ ਆ ਜਿਹੜੇ ਉਹ ਪੰਜਾਬ ਨੂੰ ਬਣਾਇਆ ਜਾ ਰਿਹਾ। ਹਰਾ ਪੈਨ ਹਾਲ ਤੀਕ ਇਹਨਾਂ ਬੇਰੁਜ਼ਗਾਰਾਂ ਨੇ ਜੋ ਦਿਲਾਂ ਦੇ ਵਿੱਚ ਆਸਾਂ ਉਮੰਗਾਂ ਲੈ ਕੇ ਵੋਟਾਂ ਪਾਈਆਂ ਸੀਗੀਆਂ, ਉਹਨਾਂ ਦੇ ਲਈ ਇਹ ਹਰਾ ਪੈਨ ਆ ਜਿਹੜਾ ਉਹ ਹਾਲ ਤੀਕ ਨਹੀਂ ਚੱਲਿਆ ਹੈਗਾ। ਸੋ ਇੰਨੀ ਗੱਲਬਾਤ, ਮੈਂ ਬਲਰਾਜ ਮੌੜ, ਤੁਹਾਡਾ ਬਹੁਤ ਬਹੁਤ ਧੰਨਵਾਦ।